ਲੱਗ ਨਹੀਂ ਰਿਹਾ ਸੀ ਵੀ ਅਸੀਂ ਕਿਸੇ ਸਕੂਲ 'ਚ ਬੈਠੇ ਹਾਂ, ਇੱਦਾਂ ਹੀ ਲੱਗ ਰਿਹਾ ਸੀ ਵੀ ਯੂਨੀਵਰਸਿਟੀ 'ਚ ਜਾਂ ਇੱਦੋਂ ਵੀ ਵੱਡੇ ਕਿਸੇ ਕਲਚਰਲ ਪ੍ਰੋਗਰਾਮ ਨੂੰ ਦੇਖ ਰਹੇ ਹਾਂ। ਬਹੁਤ ਹੀ ਵਧੀਆ। ਇਹਦੇ ਲਈ ਮਨਦੀਪ ਬੇਟਾ ਸਾਡੀ ਇਹ ਸਭ ਤੋਂ ਵੱਧ ਮੁਬਾਰਕ ਦੀ ਹੱਕਦਾਰ ਹੈ। ਪ੍ਰਿੰਸੀਪਲ ਸਾਹਿਬ ਇਹ ਵੀ ਹੱਕਦਾਰ ਨੇ, ਜਿਨ੍ਹਾਂ ਨੇ ਇਸ ਤਰ੍ਹਾਂ ਟੀਚਰਸ ਨੂੰ ਖੁੱਲ੍ਹ ਦਿੱਤੀ ਵੀ ਉਹ ਇੰਨਾ ਵਧੀਆ ਬੱਚਿਆਂ ਨੂੰ ਤਿਆਰ ਕਰ ਸਕਣ। ਗੱਲਾਂ ਤਾਂ ਬਹੁਤ ਸੀ ਮਨ 'ਚ, ਪਰ ਮਨਦੀਪ ਨੇ ਜਿਹੜਾ ਗੱਲਾਂ ਕੀਤੀਆਂ ਇਮੋਸ਼ਨਲ ਸਾਨੂੰ ਵੀ ਕਰਤਾ। ਗੱਲ ਸ਼ਾਰਟ ਵੀ ਕਰੂੰਗਾ ਮੈਂ ਵੀ ਅਸੀਂ, ਕਿਉਂਕਿ ਅਸੀਂ ਵੀ ਜਿਵੇਂ ਪ੍ਰਿੰਸੀਪਲ ਸਾਹਿਬ ਨੇ ਕਿਹਾ ਵੀ ਪੰਜਵੀਂ ਤੱਕ ਪੰਜਾਬੀ, ਛੇਵੀਂ 'ਚ ਅੰਗਰੇਜ਼ੀ ਲੱਗਦੀ ਸੀ। ਸਾਡੇ ਮਨਮੋਹਨ ਸਿੰਘ ਪ੍ਰਾਈਮ ਮਿਨਿਸਟਰ ਸਕਸੈਸਫੁਲ, ਦੁਨੀਆ ਭਰ ਦੇ ਅਰਥ ਸ਼ਾਸਤਰੀ ਇੱਦਾਂ ਹੀ ਪੜ੍ਹੇ ਆ, ਇੱਦਾਂ ਹੀ। ਹੁਣ ਸਰਦਾਰਾ ਸਿੰਘ ਜੌਹਲ ਬੈਠੇ ਆ ਲੁਧਿਆਣੇ 'ਚ, ਇੰਨੀਆਂ ਪ੍ਰਾਪਤੀਆਂ ਉਹਨਾਂ ਲੋਕਾਂ ਦੀਆਂ। ਮਨਟੇਕ ਸਿੰਘ, ਜਿੰਨੇ ਵਰਲਡ ਦੇ ਫੇਮਸ ਜਰਨਲ ਸਾਡੇ ਜੋ ਵੀ ਹੈਗੇ ਆ, ਇਹ ਜਿਹੇ ਸਕੂਲਾਂ 'ਚ ਪੜ੍ਹ ਕੇ ਅਸੀਂ ਲੋਕ ਕਿਤੇ ਕਿ ਪਹੁੰਚੇ ਹਾਂ। ਹੁਣ ਹੋ ਗਿਆ ਅੰਗਰੇਜ਼ੀ, ਅੰਗਰੇਜ਼ੀ ਕਰੀ ਚਲੋ। ਅੰਗਰੇਜ਼ੀ ਨੇ, ਜਿਵੇਂ ਮੈਡਮ ਨੇ ਕਿਹਾ, ਪ੍ਰਿੰਸੀਪਲ ਨੇ, ਸਾਨੂੰ ਕਨਫਿਊਜ਼ ਕਰਤਾ, ਨਾ ਬੱਚਾ ਇੱਧਰ ਦਾ ਨਾ ਉੱਧਰ ਦਾ। ਅਸੀਂ ਲੋਕਾਂ ਨੇ ਹੁਣ ਪੰਜਵੀਂ ਤੱਕ ਪੰਜਾਬੀ ਪੜ੍ਹ ਕੇ, ਪੰਜਾਬੀ 'ਚ ਮਹਾਰਤ, ਬੋਲ ਕੇ, ਚੱਲ ਕੇ, ਇੱਧਰ ਉੱਧਰ ਵਿਚਰ ਕੇ ਜੋ ਪ੍ਰਾਪਤੀਆਂ ਹੁੰਦੀਆਂ ਨੇ, ਉਹ ਦੂਜੀ ਕਿਸੇ ਵੀ ਭਾਸ਼ਾ 'ਚ ਨਹੀਂ ਹੁੰਦੀਆਂ। ਇਹ ਅਸੀਂ ਹੁਣ ਮਹਿਸੂਸ ਕਰ ਰਹੇ ਸੀ ਵੀ ਕੱਲ੍ਹ ਨੂੰ ਤੁਹਾਡਾ ਸਾਹਿਤ ਤੁਸੀਂ ਲਿਖੀ ਜਾਓ ਵਧੀਆ ਤੋਂ ਵਧੀਆ ਪੰਜਾਬੀ 'ਚ, ਪੜ੍ਹੂ ਕੌਣ? ਆਹ ਹੁਣ ਸੱਭਿਆਚਾਰਕ ਪ੍ਰੋਗਰਾਮ, ਕੁੜੀਆਂ ਨੇ ਗੀਤ ਗਾਏ ਆ, ਟੱਪੇ ਗਾਏ ਆ, ਤੇ ਸਾਡੀਆਂ ਹਾਲੇ ਤਾਂ ਇੱਕ ਪੱਖ ਹੈ, ਇਹ ਖੁਸ਼ੀਆਂ ਦਾ ਪੱਖ ਹੈ। ਕੁੜੀਆਂ ਦੇ ਮਨ ਦੀ ਵੇਦਨਾ ਸਾਡੇ ਗੀਤਾਂ 'ਚ ਹੈ, ਸਾਡੇ ਫਿਰ ਵੈਨ ਨੇ, ਕਿੰਨਾ ਕੁਛ ਹੈ, ਤੇ ਉਹ ਸਾਰਾ ਕੁਛ ਮਲੀਆ ਮੇਟ ਹੋ ਰਿਹਾ। ਹੁਣ ਕੀ ਆ ਰਿਹਾ? ਡੀ ਜੇ। ਇੱਕ ਦਿਨ ਦਾ ਵਿਆਹ ਦਾ ਪ੍ਰੋਗਰਾਮ, ਉਹਦੇ ਵਿੱਚ ਉਹ ਨਚਾਰ ਹੋਰ ਹੀ ਕੁਛ ਗਾਈ ਜਾਂਦੇ ਨੇ। ਸਾਡਾ ਸੱਭਿਆਚਾਰ, ਸਾਡੀ ਬੋਲੀ, ਸਾਡਾ ਸਾਹਿਤ, ਇਹ ਸਾਰਾ ਕੁਛ ਖਤਮ ਹੋ ਰਿਹਾ। ਉਹ ਸਾਡੇ ਦੋਸਤ ਮਿੱਤਰ ਕੈਨੇਡਾ, ਅਮਰੀਕਾ, ਇੱਧਰ ਦੁਬਈ ਤੱਕ ਬੈਠੇ ਆ ਪੰਜਾਬੀ ਵਾਲੇ, ਜਿਹੜੇ ਇੱਧਰੋਂ ਪੜ੍ਹ ਕੇ ਗਏ ਆ ਔਰ ਵੱਡੀਆਂ ਵੱਡੀਆਂ ਪ੍ਰਾਪਤੀਆਂ ਕਰਕੇ, ਵੱਡੀਆਂ ਵੱਡੀਆਂ ਨੌਕਰੀਆਂ ਤੋਂ ਰਿਟਾਇਰ ਹੋ ਕੇ ਕਰੋੜਾਂ ਰੁਪਈਆ ਕਮਾ ਕੇ, ਹੁਣ ਉਹਨਾਂ ਨੂੰ ਲੱਗਦਾ ਵੀ ਸਾਨੂੰ ਜੜ੍ਹਾਂ ਨਾਲ ਜੁੜਨਾ ਚਾਹੀਦਾ। ਉਹਨਾਂ ਦਾ ਵੀ ਇੱਕ ਉਪਰਾਲਾ ਇਸ ਸੰਸਥਾ ਜਿਹੜਾ ਪੰਜਾਬੀ ਭਾਸ਼ਾ ਪਸਾਰ ਭਾਈਚਾਰਾ, ਇਹ ਅਸਲ 'ਚ ਕੈਨੇਡਾ ਦਾ ਇੱਕ ਯੂਨਿਟ ਹੈ, ਕੈਨੇਡਾ ਇਕਾਈ ਹੈ। ਸਾਡਾ ਮਕਸਦ ਇਹੀ ਹੈ। ਹੋਰ ਵੀ ਅਸੀਂ ਕੀ ਕੰਮ ਕਰਦੇ ਹਾਂ, ਉਹ ਇੱਥੇ ਨਾ ਸਮਾਂ ਨਾ ਕੋਈ ਲੋੜ ਹੈ। ਮੁੱਖ ਸਾਡਾ ਅਸੀਂ ਇਹ ਮਹਿਸੂਸ ਕੀਤਾ ਵੀ ਸਕੂਲਾਂ ਤੇ ਕਾਲਜਾਂ ਦੇ ਵਿੱਚ ਜਿਹੜੇ ਬੱਚੇ ਤੇ ਅਧਿਆਪਕ ਪੰਜਾਬੀ ਦੀ ਪ੍ਰਮੋਸ਼ਨ ਲਈ ਲੱਗੇ ਹੋਏ ਨੇ। ਕਿਸੇ ਵੀ ਵੰਨਗੀ ਪੰਜਾਬੀ ਦੀ, ਪੰਜਾਬੀ ਸਾਹਿਤ ਸਿਰਜ ਰਹੇ ਨੇ ਬੱਚੇ। ਬਹੁਤ ਸੋਹਣੇ ਬੱਚੇ ਕਵਿਤਾਵਾਂ ਲਿਖਦੇ ਨੇ, ਲੇਖ ਲਿਖਦੇ ਨੇ, ਸੁੰਦਰ ਲਿਖਾਈ ਹੈ ਕਿਸੇ ਬੱਚੇ ਦੀ। ਕੋਈ ਬੱਚਾ ਵਧੀਆ ਪੰਜਾਬੀ ਦਾ ਉਚਾਰਨ ਕਰਦਾ, ਕੋਈ ਬੱਚਾ ਸਾਡੇ ਸੱਭਿਆਚਾਰਕ ਸਰਗਰਮੀਆਂ ਜਿਵੇਂ ਗੀਤ ਸੀ, ਕੋਰੀਓਗ੍ਰਾਫੀ ਹੈ, ਇੱਦਾਂ ਦਾ ਕੋਈ ਵੀ ਪੰਜਾਬੀ ਦੀ ਜਿਹੜੀ ਵੰਨਗੀ ਹੈ ਸਾਡੀ, ਉਹਦੇ ਨਾਲ ਜੁੜਿਆ ਹੋਇਆ, ਸਾਹਿਤ ਨਾਲ, ਸੱਭਿਆਚਾਰ ਨਾਲ, ਭਾਸ਼ਾ ਨਾਲ, ਉਹਨਾਂ ਬੱਚਿਆਂ ਦੀ ਪਛਾਣ ਕਰਕੇ ਉਹਨਾਂ ਨੂੰ ਸਨਮਾਨਿਤ ਕਰਨਾ, ਜਿਹੜੇ ਜੁੜ ਕੇ ਅੱਗੇ ਲੰਘੇ ਹੋਏ ਨੇ ਉਹਨਾਂ ਦਾ ਸਤਿਕਾਰ ਕਰਨਾ ਤੇ ਜਿਹੜੇ ਸਤਿਕਾਰ ਨਾਲ ਦੂਜੇ ਬੱਚੇ ਆ ਜਿਹੜੇ ਉਹਨਾਂ ਨੂੰ ਪ੍ਰੇਰਿਤ ਕਰਨਾ, ਇਸ ਉਦੇਸ਼ ਨਾਲ ਅਸੀਂ ਇਹ ਪ੍ਰੋਗਰਾਮ ਸ਼ੁਰੂ ਕੀਤਾ। ਸਾਲ ਕੁ ਹੋ ਗਿਆ, ਹੁਣ ਤੱਕ ਅਸੀਂ ਤੇਰਾਂ ਸਕੂਲ ਤੇ ਕਾਲਜ ਉਹਨਾਂ ਵਿੱਚ ਇਹੋ ਜਿਹੇ ਪ੍ਰੋਗਰਾਮ ਕਰ ਚੁੱਕੇ ਹਾਂ। ਇਹ ਚੌਦ੍ਹਵਾਂ ਤੁਹਾਡਾ, ਦੋ ਅਸੀਂ ਰਹਿ ਗਏ ਸਾਡੇ, ਉਹ ਬਾਰਿਸ਼ਾਂ ਨੇ ਤੇ ਹੜ੍ਹਾਂ ਨੇ, ਇੱਕ ਗੁੱਜਰਖਾਨਾ ਕਾਲਜ ਦੇ ਵਿੱਚ ਗੁੱਜਰ ਖਾਨ, ਇੱਕ ਸੇਖਾ ਪਿੰਡ ਆ ਸਮਰਾਲਸਰ ਦੇ ਨੇੜੇ, ਉਹ ਦੋ ਅਸੀਂ ਉਲੀਕੇ ਹੋਏ ਆ। ਇਹ ਤੋਂ ਬਾਅਦ ਹੁਣ ਕਰਾਂਗੇ, ਕਦੇ ਕੋਈ ਕਦੇ ਕੋਈ। ਲਗਭਗ ਇੱਕ ਸੌ ਵੀਹ ਬੱਚਿਆਂ ਨੂੰ ਅਸੀਂ ਇਹ ਸਨਮਾਨਿਤ ਕਰ ਚੁੱਕੇ ਹਾਂ। ਸਾਡੀ ਇੱਕ ਵੈਬਸਾਈਟ ਹੈ ਅੰਤਰਰਾਸ਼ਟਰੀ, ਉਹਦੇ ਵਿੱਚ ਜਿਹੜੀ ਵੀ ਪਰਫਾਰਮੈਂਸ ਹੈ ਅੱਜ ਦੀ, ਉਹਨੂੰ ਅਸੀਂ ਰਿਕਾਰਡ ਕੀਤਾ, ਉਹਨੂੰ ਸਿਲੈਕਟ ਕਰਕੇ ਐਡਿਟ ਕਰਕੇ ਉਹ ਵੈਬਸਾਈਟ 'ਤੇ ਪਾਵਾਂਗੇ ਤਾਂ ਜੋ ਇੰਟਰਨੈਸ਼ਨਲ ਤੁਹਾਡਾ ਰਿਕਾਰਡ ਵੀ ਪਰਮਾਨੈਂਟ ਰਹੇ। ਕਈ ਵਾਰ ਹੁੰਦਾ ਨਾ, ਹੁਣ ਜਿਵੇਂ ਅਸੀਂ ਸੱਤਰ ਬਹੱਤਰ ਸਾਲ ਦੇ ਹੋ ਗਏ, ਕੋਈ ਦਿਖਾ ਦੇ ਬਚਪਨ ਦੀ। ਸਾਡਾ ਇੱਕ ਦੋਸਤ ਸੀ, ਦਸਵੀਂ ਦੀ ਫੋਟੋ, ਅੱਗੇ ਗਰੁੱਪ ਫੋਟੋ ਹੁੰਦੀ, ਹੁਣ ਵੀ ਹੁੰਦੀ ਹੈ, ਉਹ ਕਹਿੰਦੇ ਸਾਡੇ ਤਾਂ ਗੁੰਮ ਗੰਮ ਗਈਆਂ। ਤੇ ਇੱਕ ਸਾਡੇ ਦੋਸਤ ਵਕੀਲ ਆ ਉਹ ਬਰਨਾਲੇ, ਮੈਂ ਬਰਨਾਲੇ ਪੜ੍ਹਿਆ, ਉਹਨੇ ਭੇਜੀ ਵੀ ਆਹ ਲਓ ਆਪਣੀ ਉਹ ਦਸਵੀਂ ਦੀ ਦੇਖੋ ਹੁਣ। ਉਹਨੂੰ ਕਿਵੇਂ ਲੱਗਦਾ ਉਦੋਂ ਵੀ ਅਸੀਂ ਇਹੋ ਜਿਹੇ ਸੀ, ਗੋਲੂ ਮੋਲੂ ਜਿਹੇ ਛੋਟੇ ਮੋਟੇ ਜਿਹੇ। ਤੇ ਤੁਹਾਡੀ ਵੀ ਇਹ ਪਰਫਾਰਮੈਂਸ ਹੈ ਜਿਹੜੀ ਜਦੋਂ ਵੱਡੇ ਹੋਵੋਗੇ, ਕੋਈ ਅੱਜ ਕੱਲ੍ਹ ਪਰਮਾਨੈਂਟ ਰਿਕਾਰਡ ਹੈ, ਉਹ ਵੀ ਸਾਡੀ ਇੱਛਾ ਹੁੰਦੀ ਹੈ ਵੀ ਅੰਤਰਰਾਸ਼ਟਰੀ ਪੱਧਰ ਤੱਕ ਇਹਨਾਂ ਬੱਚਿਆਂ ਦੀਆਂ ਪਰਫਾਰਮੈਂਸ ਨੂੰ ਪਹੁੰਚਾਇਆ ਜਾਵੇ, ਪਰਮਾਨੈਂਟ ਰਿਕਾਰਡ ਬਣੇ ਇਹਨਾਂ ਦਾ। ਤੇ ਇਹ ਵੀ ਇੱਕ ਉਹ ਵੈਬਸਾਈਟ ਦਾ ਤੁਹਾਨੂੰ ਲਿੰਕ ਵੀ ਅਸੀਂ ਦੇ ਦਾਂਗੇ, ਪਾ ਕੇ ਬੱਚੇ ਦੇਖਿਓ ਕਰਿਓ। ਸਾਡਾ ਅਸੀਂ ਆਮ ਤੌਰ 'ਤੇ ਛੇ ਜਿਹੜੇ ਬੱਚੇ ਆ ਉਹ ਸਿਲੈਕਟ ਕਰਦੇ ਆ, ਪਰ ਇੱਥੇ ਤਾਂ ਹੜ੍ਹ ਹੀ ਆਇਆ ਪਿਆ ਸੀਗਾ। ਸਹੀ ਗੱਲ ਹੈ, ਹੁਣ ਮੈਂ ਤਕਰੀਬਨ ਗਿਣਤੀ ਮਿੰਤੀ ਜੀ ਥੋੜ੍ਹੀ ਜਿਹੀ ਕੀਤੀ ਹੈ ਤਾਂ ਵੀਹ ਬੱਚੇ ਹੈਗੇ ਆ ਜਿਹੜੇ ਪਰਫਾਰਮ ਕੀਤੇ। ਅਸੀਂ ਛੇ, ਅਸੀਂ ਸੋਚਿਆ ਸੀ ਵੀ ਚੱਲ ਹੌਸਲਾ ਅਫਜ਼ਾਈ ਲਈ ਦਸ ਸਰਟੀਫਿਕੇਟ ਲਿਆਂਦੇ ਸੀ ਤੇ ਦਸ ਮੈਡਲ ਅਸੀਂ ਦਿੰਦੇ ਹਾਂ, ਬੁੱਕਸ ਦਿੰਦੇ ਹਾਂ, ਇੱਕ ਬੈਗ ਹੈ ਸਾਡੇ ਕੋਲ, ਅਸੀਂ ਇਹ ਦਿੰਦੇ ਹਾਂ। ਪਰ ਇੱਥੇ ਇੰਨੀ ਸੋਹਣੀ ਪਰਫਾਰਮੈਂਸ ਕਰਕੇ ਅਸੀਂ ਵੀਹ ਦੇ ਵੀਹ ਬੱਚਿਆਂ ਨੂੰ ਸਨਮਾਨਿਤ ਕਰਾਂਗੇ। ਔਰ ਸਾਡਾ ਇਹ ਵੀ ਹੁੰਦਾ ਹੈ ਵੀ ਜਿਹੜਾ ਪੰਜਾਬੀ ਦਾ ਅਧਿਆਪਕ ਮਿਹਨਤ ਕਰਕੇ ਉਹ ਬੱਚਿਆਂ ਨੂੰ ਤਿਆਰ ਕਰਦਾ, ਉਹਦੀ ਮਿਹਨਤ ਨੂੰ ਵੀ ਅਸੀਂ ਬੈਕਗਰਾਊਂਡ ਜਿਹੜਾ ਕਹਿੰਦੇ ਆ ਪਰਦੇ ਦੇ ਪਿੱਛੇ ਹੁੰਦੇ ਨੇ, ਉਹਨਾਂ ਦੀ ਜਿਹੜੀ ਮਿਹਨਤ ਹੈ, ਪੰਜਾਬੀ ਪ੍ਰਤੀ ਸਮਰਪਣ ਹੈ, ਉਸ ਦਾ ਵੀ ਅਸੀਂ ਸਤਿਕਾਰ ਕਰਦੇ ਹਾਂ। ਇੱਥੇ ਸਾਡੇ ਕੋਲ ਹੁਣ ਤਿੰਨ ਮੈਡਮਾਂ ਨੇ, ਅਸੀਂ ਤਾਂ ਇੱਕ ਇੱਕ ਹੁੰਦਾ ਸਾਡਾ ਆਮ, ਤਿੰਨ ਤਿੰਨ ਤੁਸੀਂ ਦੱਸਿਆ ਨਾ?
ਸਰ, ਤਕਰੀਬਨ ਤਕਰੀਬਨ ਸਾਡੀ ਸਾਰੀ ਟੀਮ ਹੀ ਸੀਗੀ।
ਨਹੀਂ ਨਹੀਂ, ਉਹ ਜਿਹੜੇ ਨਾਲ ਆਏ ਹੁਣ ਦੱਸਿਆ।
ਅੱਛਾ, ਹਾਂਜੀ, ਤਿੰਨ ਚਾਰ ਟੀਚਰ ਨੇ ਉਹ ਜਿਨ੍ਹਾਂ ਨੇ ਸਾਰਾ ਓਵਰਆਲ।
ਹਾਂ, ਜਿਨ੍ਹਾਂ ਨੇ, ਚਲੋ ਦੱਸ ਦਿਓ ਕੋਈ ਨਹੀਂ, ਜਿਨ੍ਹਾਂ ਜਿਨ੍ਹਾਂ ਟੀਚਰਸ ਨੇ ਮਿਹਨਤ ਕਰਕੇ ਇੰਨਾ ਸੋਹਣਾ ਇਹ ਬੱਚਿਆਂ ਨੂੰ ਤਿਆਰ ਕੀਤਾ, ਇਨਕਰੇਜ ਕੀਤਾ, ਬਰਾਬਰ ਦੇ ਬੱਚਿਆਂ 'ਚ ਕੋ ਐਜੂਕੇਸ਼ਨ 'ਚ ਜਦੋਂ ਕੁੜੀਆਂ ਗਾਉਂਦੀਆਂ ਨੇ ਤਾਂ ਸਾਨੂੰ ਪਤਾ ਉਹਨਾਂ ਦਾ ਅੰਦਰੋਂ ਕੀ ਹਾਲਤ ਹੋਈ ਹੁੰਦੀ ਹੈ।
ਹਾਂਜੀ ਹਾਂ।
ਬਰਾਬਰ ਬੱਚੇ ਨਾਲ ਦੇ ਬੱਚੇ ਲੜਕੇ ਜਦੋਂ ਬੈਠੇ ਹੈ, ਉਹ ਇਹਨਾਂ ਲੜਕੀਆਂ ਨੇ ਬਿਨਾਂ ਕਿਸੇ ਝਿਜਕ ਦੇ ਇੰਨੀ ਸੋਹਣੀ ਇਹ ਪਰਫਾਰਮੈਂਸ ਕੀਤੀ। ਇਹਦੇ ਲਈ ਇਹ ਟੀਚਰ ਵੀ ਵਧਾਈ ਦੇ ਪਾਤਰ ਨੇ। ਕਾਲਜ ਸਕੂਲ ਦਾ ਵੀ ਅਸੀਂ ਕਿਤਾਬਾਂ ਦਾ ਸੈੱਟ ਦਿੰਦੇ ਹਾਂ, ਪਰ ਅੱਜ ਸਾਡੇ ਕੋਲੇ ਘੱਟ ਨੇ, ਛੇ ਸਰਟੀ ਦਸ ਸਰਟੀਫਿਕੇਟ ਹੈ, ਦਸ ਮੈਡਲ ਅਸੀਂ ਇੰਨੇ ਕੁ ਲੈ ਕੇ ਆਏ ਸੀ। ਕਿਤਾਬਾਂ ਅਤੇ ਬੈਗ ਹੈਗਾ ਸਾਡੇ ਕੋਲੇ, ਪਰ ਅੱਜ ਆਪਾਂ ਇੱਕ ਜਿਵੇਂ ਪੱਤਰਕਾਰ ਕਰਦੇ ਹੁੰਦੇ ਆ ਉੱਦਾਂ ਦਾ ਡਰਾਮਾ ਕਰਾਂਗੇ। ਅਸੀਂ ਸਾਰੇ ਬੱਚਿਆਂ ਨੂੰ ਦੇਵਾਂਗੇ। ਅਸੀਂ ਅਗਲੇ ਹਫਤੇ ਆ ਜਾਈਏ, ਜਦੋਂ ਵੀ ਪ੍ਰਿੰਸੀਪਲ ਮੈਮ ਸਾਨੂੰ ਅਲਾਓ ਕਰਨਗੇ, ਅਸੀਂ ਜਿਹੜੇ ਅੱਜ ਬੱਚਿਆਂ ਨੂੰ ਨਹੀਂ ਦੇ ਸਕੇ ਉਹ ਸਾਰਾ ਪ੍ਰੋਗਰਾਮ, ਬੱਚਿਆਂ ਦੀ ਬੁੱਕਸ, ਬੈਗ, ਮੈਡਲ, ਸਰਟੀਫਿਕੇਟ ਉਹ ਸਾਰਿਆਂ ਲਈ ਲੈ ਕੇ ਆਵਾਂਗੇ। ਅੱਜ ਅਸੀਂ ਮਾਫੀ ਚਾਹੁੰਦੇ ਹਾਂ। ਅੱਜ ਜਿਹੜੇ ਹੈਗੇ ਆਪਾਂ ਡਰਾਮਾ ਕੀ ਕਰਾਂਗੇ ਵੀ ਜਿਹੜੀ ਵੀ ਟੀਮ ਨੇ ਪਰਫਾਰਮ ਕੀਤਾ ਉਹ ਸਰਟੀਫਿਕੇਟ ਦਸ ਅਤੇ ਜਿਹੜੇ ਮੈਡਲ ਹੈ, ਬੈਗ ਵਗੈਰਾ, ਉਹੀ ਆਪਾਂ ਇੱਕ ਇੱਕ ਵਾਰ ਡਿਸਟਰੀਬਿਊਟ ਕਰਾਂਗੇ ਤਾਂ ਜੋ ਸਾਰਿਆਂ ਨੂੰ ਅੱਜ ਇਹੋ ਜਿਹਾ ਮੌਕਾ ਫੇਰ ਨਹੀਂ ਹੋਣਾ। ਮੈਡਮਾਂ ਨੂੰ ਵੀ ਅਸੀਂ ਦੇਣਾ, ਤਿੰਨੇ ਮੈਡਮ, ਪ੍ਰਿੰਸੀਪਲ ਸਾਹਿਬਾ ਅਤੇ ਸਾਰੇ ਬੱਚੇ। ਅੱਜ ਅਸੀਂ ਆਪਾਂ ਉਸ ਜਿੰਨਾ ਕੁ ਸਾਡੇ ਕੋਲ ਮਟੀਰੀਅਲ ਆ ਉਹਦੇ ਨਾਲ ਆਪਾਂ ਫੋਟੋ ਕਰਾਂਗੇ। ਬਾਅਦ 'ਚ ਅਸੀਂ ਜਦੋਂ ਵੀ ਇੱਕ ਦੋ ਦਿਨ, ਜਦੋਂ ਵੀ ਮੈਡਮ, ਸਾਡੇ ਕੋਲ ਸਾਰਾ ਕੁਛ ਪਿਆ। ਜਿਹੜੀ ਮੈਂ ਗੱਡੀਆਂ ਭਰ ਕੇ ਲਿਆਉਣ ਦੀ ਗੱਲ ਕਹੀ ਸੀ, ਬੰਦੇ ਨਹੀਂ, ਬੰਦੇ ਅਸੀਂ ਤਿੰਨ ਹੀ ਆਉਣੇ ਹੁੰਦੇ ਆ। ਅੱਜ ਵੀ ਅਸੀਂ ਤਿੰਨ ਹੀ ਆ, ਇੱਕ ਸਾਡਾ ਸਾਥੀ ਹੈ ਨਹੀਂ, ਬੰਦੇ ਥੋੜ੍ਹੇ ਹੁੰਦੇ ਆ, ਪਰ ਬੱਚਿਆਂ ਨਾਲ ਹੀ ਸਾਂਝ ਪਾਉਂਦੇ ਆ। ਉਹ ਸਮਾਨ ਦੀਆਂ ਗੱਡੀਆਂ ਸਾਡੀਆਂ ਭਰੀਆਂ ਵੀਆਂ ਹੁੰਦੀਆਂ।
ਇਹ ਇਹੀ ਸੀਗਾ। ਫੇਰ ਮੈਂ ਦੁਬਾਰਾ ਕਹਿਣਾ ਵੀ ਪੰਜਾਬੀ ਬਾਰੇ ਫੇਰ ਕਦੇ ਗੱਲ ਕਰਾਂਗੇ, ਬਹੁਤ ਕੁਛ ਹੈ, ਇਹਨੂੰ ਸਿੱਖੋ, ਇਹ ਫਾਲਤੂ ਨਹੀਂ ਹੈ। ਪੰਜਾਬ ਦੇ ਵਿੱਚ ਇਹ ਫਾਲਤੂ ਕੀਤੀ ਹੋਈ ਹੈ ਸਾਡੀ, ਸਾਡੀਆਂ ਸਰਕਾਰਾਂ, ਸਾਡਾ ਖੁਦ ਦੀ ਕਮਜ਼ੋਰੀ, ਇਹ ਬਹੁਤ ਕੁਛ ਇਹਦੇ ਪਿੱਛੇ ਹੈ। ਇੱਕ ਅੱਧੀ ਐਗਜ਼ੈਂਪਲ ਮੈਂ ਦੇ ਕੇ ਦੱਸਦਾ ਵੀ ਪੰਜਾਬੀ ਜਿਹੜੇ ਬਾਹਰ ਬੱਚੇ ਜਾਣ ਦਾ ਸੁਪਨਾ ਲੈਂਦੇ ਹੈ, ਕੈਨੇਡਾ ਸਾਨੂੰ ਦੋ ਵਾਰ ਬੁਲਾਇਆ, ਪੰਜਾਬੀ ਕਰਕੇ ਗਏ ਹਾਂ ਅਸੀਂ। ਪਹਿਲੀ ਗੱਲ ਤਾਂ ਇਹ ਪਰਿਵਾਰ ਨੇ ਉਹਨਾਂ ਨੇ ਜਹਾਜ਼ ਤੋਂ ਲੈ ਕੇ ਜਹਾਜ਼ ਦੇ ਵਾਪਸੀ ਤੱਕ ਇੱਕ ਸਾਡਾ ਰੁਪਈਆ ਨਹੀਂ ਲੱਗਣ ਦਿੱਤਾ ਔਰ ਸਾਰਾ ਹੀ ਕੈਨੇਡਾ ਦੋ ਵਾਰ ਸਾਨੂੰ ਘੁਮਾਇਆ। ਇਹ ਪੰਜਾਬੀ ਦੀ ਦੇਣ ਹੈ ਜੇ ਮੈਂ ਲਿਖਦਾ। ਦੂਜਾ ਜਿਹੜਾ ਰੁਜ਼ਗਾਰ ਹੈ, ਕਿਉਂਕਿ ਪੰਜਾਬੀ ਬਹੁਤ ਨੇ ਕੈਨੇਡਾ 'ਚ ਆਪਣੇ, ਉੱਥੇ ਜਿਹੜੇ ਬੈਂਕ ਨੇ ਉਹ ਬੈਂਕਾਂ ਦੇ ਵਿੱਚ ਉਹ ਕੈਨੇਡਾ ਸਰਕਾਰਾਂ ਜਿਹੜੀਆਂ ਹੈਗੀਆਂ ਉਹ ਲੋਕਾਂ ਦੇ ਆਪਦੇ ਨਾਗਰਿਕਾਂ ਦੀ ਬੜੀ ਖਿਆਲ ਰੱਖਦੀਆਂ। ਉਹਨਾਂ ਨੇ ਉਹਨਾਂ ਬੈਂਕਾਂ ਦੇ ਵਿੱਚ ਜਿੱਥੇ ਪੰਜਾਬੀ ਵਸੋਂ ਹੈ, ਇੱਕ ਇੱਕ ਦੋ ਦੋ ਜਿਹੜੇ ਪੰਜਾਬੀ ਸਪੀਕਿੰਗ, ਪੰਜਾਬੀ ਵਧੀਆ ਲਿਖਦੇ ਬੋਲਦੇ ਆ, ਉਹ ਇੰਪਲਾਈ ਕੀਤੇ ਹੋਏ ਨੇ, ਉਹਨਾਂ ਨੂੰ ਚੰਗਾ ਰੁਜ਼ਗਾਰ ਮਿਲਦਾ। ਅਸੀਂ ਦੇਖਿਆ ਜਦੋਂ ਮਾਲ 'ਚ ਵੜਦੇ ਹਾਂ ਆਪਾਂ, ਉਹਨਾਂ ਉਹ ਦੇਖ ਲੈਂਦੇ ਆ, ਸਾਨੂੰ ਤਾਂ ਕੀ ਪਛਾਣਨਾ। ਸਾਡੇ ਨਾਲ ਦੇ ਜਿਹੜੇ ਦੋਸਤ ਆ ਉਹ ਪੱਗਾਂ ਪਾਈਆਂ ਹੁੰਦੀਆਂ, ਜਦੋਂ ਉਹਨਾਂ ਨੂੰ ਪਤਾ ਹੁੰਦਾ ਵੀ ਇਹ ਪੰਜਾਬੀ ਆ ਗਏ, ਗੇਟ ਦੇ ਉੱਤੇ ਹੀ ਉਹ ਜਿਹੜਾ ਉਹਨਾਂ ਦਾ ਸੇਲਜ਼ਮੈਨ ਹੁੰਦਾ ਉਹ ਲਾ ਆਉਂਦੇ ਨੇ ਪੰਜਾਬੀ ਨੂੰ ਵੀ ਇਹਨਾਂ ਨੂੰ ਅੰਦਰ ਜਾ ਕੇ ਸਾਰੀ ਸੇਲ ਕਰਨੀ ਹੁੰਦੀ ਉਹਨਾਂ ਨੇ। ਪੰਜਾਬੀਆਂ ਨਾਲ ਪਿਆਰ ਨਹੀਂ ਹੁੰਦਾ, ਪਰ ਪੰਜਾਬੀ ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਜੇ ਪੰਜਾਬੀ 'ਚ ਇਹ ਗੱਲ ਕਰਨਗੇ, ਸਮਝਾਉਣਗੇ ਤਾਂ ਸਾਡੀ ਸੇਲ ਵਧੂਗੀ। ਫਿਰ ਰੈਸਟੋਰੈਂਟ ਚਲੇ ਜਾਓ ਤੁਸੀਂ, ਉੱਥੇ ਜਿਹੜੇ ਬੱਚੇ ਆਮ ਜਦੋਂ ਜਾਂਦੇ ਆ ਪੜ੍ਹਨ ਤਾਂ ਉੱਥੇ ਰੈਸਟੋਰੈਂਟਾਂ 'ਚ ਹੀ ਕੰਮ ਕਰਦੇ ਆ। ਜਿਹੜੇ ਬੱਚੇ ਪੰਜਾਬੀ 'ਚ ਮਹਾਰਤ ਨਹੀਂ ਰੱਖਦੇ ਉਹ ਜੂਠੇ ਭਾਂਡੇ ਮਾਂਜਦੇ ਆ ਉੱਥੇ, ਅਤੇ ਜਿਹੜੇ ਬੱਚੇ ਪੰਜਾਬੀ 'ਚ ਮਹਾਰਤ ਰੱਖਦੇ ਆ ਉਹ ਕਾਊਂਟਰ 'ਤੇ ਬਹਿ ਕੇ ਕੰਪਿਊਟਰ 'ਤੇ ਟਾਈਪਿੰਗ ਦਾ, ਬਿੱਲ ਕੱਟਣ ਦਾ, ਜੋ ਪੰਜਾਬੀ ਨਾਲ ਸੰਬੰਧਿਤ ਕੰਮ ਆ ਉਹ ਕਰਦੇ ਆ। ਹੋਰ ਵੀ ਬਹੁਤ ਸਾਰੇ ਮੌਕੇ ਆ ਜਿਹੜੇ ਪੰਜਾਬੀ ਪੜ੍ਹਿਆਂ ਨੂੰ ਬਾਹਰ ਵੀ ਮਿਲਦੇ ਆ, ਇੱਥੇ ਵੀ ਹੈਗੇ ਆ। ਇਸ ਕਰਕੇ ਨਿਰਾਸ਼ ਨਹੀਂ ਹੋਣਾ ਵੀ ਅਸੀਂ ਪੰਜਾਬੀ ਸਾਡੀ ਦੀ ਕੀ ਬੁੱਕਤ ਹੈ, ਬਹੁਤ ਬੁੱਕਤ ਹੈ। ਤੁਹਾਨੂੰ ਕਦੇ ਫੇਰ ਸਮਝਾਵਾਂਗੇ ਇਕੱਲੀ ਨਿਰੋਲ ਪੰਜਾਬੀ 'ਤੇ। ਇਸ ਲਈ ਅੱਜ ਇਹੀ ਸਮਝੋ ਵੀ ਸਾਰੇ ਬੱਚੇ ਜਿਨ੍ਹਾਂ ਨੇ ਪਰਫਾਰਮ ਕੀਤਾ ਉਹ ਸਨਮਾਨਿਤ ਹੋ ਰਹੇ ਹੈ, ਔਰ ਸਾਰੀ ਟੀਚਰ ਜਿਨ੍ਹਾਂ ਨੇ ਇਸ ਆਈਟਮਾਂ ਤਿਆਰ ਕੀਤੀਆਂ ਔਰ ਪ੍ਰਿੰਸੀਪਲ ਸਾਹਿਬ ਸਾਡੀ ਜਿਨ੍ਹਾਂ ਨੇ ਸਾਰਾ ਪ੍ਰਬੰਧ ਕਰਿਆ, ਸਾਨੂੰ ਮੌਕਾ ਦਿੱਤਾ, ਸਾਡੇ ਗਰੁੱਪ ਦੇ ਵੀ ਮੈਂਬਰ ਹੈ, ਸਭ ਦਾ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।